ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਤਿੰਨ ਵੈੜਾਂ ਸੇਲ ਕਰਨ ਲਈ ਪਹੁੰਚੀਆਂ, ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤਾਂ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਨੇ ਆ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬੜੀ ਕਿਰਪਾ ਬਾਬੇ ਪਾਲਾ ਹੋਣੀ ਭਾਜੀ।
ਠੀਕ ਹੈ ਜੀ, ਅੱਜ ਫੇਰ ਤਿੰਨ ਲਿਆਂਦੀਆਂ?
ਤਿੰਨ, ਤਿੰਨ ਭਾਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਭਾਈ ਆਪਣਾ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪਹਿਲਾਂ 2 ਕਿਲੋਮੀਟਰ ਦੂਰ ਰਈਆ 4, ਬਿਆਸ 7, ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ 20 ਪੈਂਦਾ ਜੇ, ਬਾਬਾ ਬਕਾਲਾ 7 ਪੈਂਦਾ, ਜਲੰਧਰ 50 ਪੈਂਦਾ ਜੇ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲੱਗੋ, ਕਰਿਆਨੇ ਦੀ ਦੁਕਾਨ ਲੱਗੋ, 2 ਨੰਬਰ ਆਪਣੀ ਗਲੀ, ਅੰਮ੍ਰਿਤ ਭਾਜੀ ਮੇਰਾ ਨਾਂ ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਬਟਾਰੀ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਭਾਈ 8407418615, ਦੂਜਾ 9794946893, ਦੋਵਾਂ ਤੇ ਕੋਈ ਵੀਰ ਫੋਨ ਲਾਵੇ ਭਾਜੀ।
ਠੀਕ ਹੈ।
ਹਾਂਜੀ, WhatsApp ਵੀ ਇੱਥੇ ਚੱਲਦਾ ਭਿੰਡਰ ਸਾਹਿਬ।
ਸ਼ੁਰੂਆਤ ਕਿਹੜੀ ਤੋਂ ਕਰਨੀ ਹੈ?
ਜਿੱਥੋਂ ਮਰਜ਼ੀ ਕਰ ਲਓ ਭਿੰਡਰ ਸਾਹਿਬ।
ਕਿੰਨੇ ਕੁ ਦਿਨਾਂ ਦਾ ਸੂਆ ਇਹਦਾ ਜੀ?
ਇਹਦਾ ਵੀਰ ਜੀ ਸੂਆ 15 ਦਿਨਾਂ ਦਾ ਭਿੰਡਰ ਸਾਹਿਬ, ਤੇ ਥਣ ਚੱਡਾ ਕੋਈ ਅੰਤੀ ਨਹੀਂ ਗਾਂ ਦਾ, ਸੀਲੀਆਂ ਵੇਖੋ ਭਿੰਡਰ ਸਾਹਿਬ।
ਠੀਕ ਹੈ। ਸ਼ਾਹੀ ਆ।
ਇੱਧਰ ਵੇਖਿਓ ਹੁਣ। ਸਾਹੀਵਾਲ।
ਥੱਲੇ ਬਹਿ ਜਾਓ।
ਠੀਕ ਆ।
ਬਟਾਰ ਨੂੰ ਮਿਲਣਾ ਏ।
ਠੀਕ ਹੈ ਜੀ।
ਵੇਖੋ ਚਵਾਈ ਹੁਣ।
ਕਰੋ ਚੈੱਕ।
ਲੋ ਪੁੱਤ ਓਏ। ਉਦਾਂ ਭਿੰਡਰ ਸਾਹਿਬ ਮਾੜਾ ਮੋਟਾ ਕਰਦੀ ਆ ਵੱਛੀ। ਵੇਖੋ ਇੱਧਰ।
ਤੇ ਕਿੰਨਾ ਕਿੰਨਾ ਦੁੱਧ ਆ ਵੀਰ ਇਹਦੇ ਕੋਲ?
ਦੁੱਧ ਭਿੰਡਰ ਸਾਹਿਬ 12 ਕਿਲੋ ਹੋਊਗਾ, 11 ਕਿਲੋ ਕਰਕੇ ਦਵਾਂਗੇ।
ਮਗਰ ਬੱਚਾ?
ਮਗਰ ਵੱਛਾ ਵੀਰ ਜੀ।
ਤੇ ਸੂਆ ਕਿੰਨਵਾਂ ਇਹਦਾ?
ਦੂਜਾ।
ਸੂਆ ਦੂਜਾ ਭਿੰਡਰ ਸਾਹਿਬ।
ਠੀਕ, ਤੋਰੋ ਜੀ ਇਹਨੂੰ।
ਆ ਵੇਖੋ ਭਿੰਡਰ ਸਾਹਿਬ।
ਫੇਰ ਭਾਵੇਂ ਬਹਿ ਜਾਓ।
ਤੋਰੋ, ਤੋਰੋ ਜੀ, ਤੋਰੋ। ਜਾਣ ਦੋ। ਆਹ ਵੇਖੋ, ਸਾਹੀਵਾਲ ਆ ਜੀ।
ਇਹ ਲੱਭਦੀ ਨਹੀਂ ਭਾਜੀ।
ਦੁੱਧ 12 ਕਿਲੋ ਵਾ?
12 ਕਿਲੋ ਵੀਰ ਜੀ, 11 ਕਿਲੋ ਦੀ ਗਰੰਟੀ ਦੇਣੀ ਭਿੰਡਰ ਸਾਹਿਬ, ਆਪਣਾ ਮਾਲ ਗਰੰਟੀ ਤੇ ਜਾਂਦਾ, ਝੂਠ ਮਾਰ ਕੇ ਮਾਲ ਨਹੀਂ ਵੇਚਣਾ।
ਠੀਕ ਆ।
ਹਾਂਜੀ, ਸਾਹੀਵਾਲ ਵੀਰ ਮੰਗਦੇ ਬੜੇ, ਇਸ ਕਰਕੇ ਲੱਭ ਕੇ ਲਿਆਂਦੀ ਸਪੈਸ਼ਲ, ਡਰਦੀ ਆ ਵੀਰ ਜੀ ਵੱਛੀ ਇਹ ਤੋਂ।
ਠੀਕ, ਠੀਕ, ਠੀਕ ਆ।
ਹਾਂਜੀ।
ਬਾਕੀ ਗਾਰੰਟੀ ਨਹੀਂ, ਜਿਹਨੇ ਖੜਨੀ ਉਹ ਚੋ ਕੇ ਖੜੇ।
ਮੈਂ ਨਾ ਵੀਰ ਜੀ ਦੋ ਟਾਈਮ ਤਿੰਨ ਟਾਈਮ, ਇਹ ਨਹੀਂ ਭਿੰਡਰ ਸਾਹਿਬ ਵੀ ਅੰਦਰ ਬਹਿਣ ਦਊਗੀ।
ਠੀਕ ਹੈ।
ਵੇਖਿਓ।
ਫੇਰ ਭਾਵੇਂ ਬਹਿ ਜਾਓ।
ਦੋਵੇਂ ਪਾਸੇ ਭਾਵੇਂ ਬਹਿ ਜਾਈਏ ਵੱਛੀ ਥੱਲੇ।
ਲਓ ਜੀ।
ਸਾਹੀਵਾਲ ਨਹੀਂ ਜੇ ਬਹਿਣ ਦਿੰਦੀ। ਆ ਲਓ।
ਆ ਲਓ, ਫੇਰ ਭਾਵੇਂ ਬੈਠੇ ਰਹੀਏ।
ਰੱਸੀ ਨਹੀਂ ਪਾਉਣੀ ਚੋਣ ਲੱਗੀ ਨੂੰ। ਆ ਵੇਖ ਲਓ।
ਏਦਾਂ ਬੱਚਾ ਛੱਡ ਕੇ ਏਦਾਂ ਬਾਹਰ
ਬਿਨਾਂ ਮੈਦਾਨ ਚ ਚੋਣੀ ਜਾ, ਵੇਖ ਲਓ।
ਆ ਜਾਓ ਮੋੜ।
ਭਲਵਾਨ ਘੁਲਦਾ ਨਾ ਅਖਾੜੇ ਚ, ਉਹ ਕੰਮ ਜੇ।
ਮੋੜ ਲਓ, ਮੋੜ ਲਓ।
ਚੱਲ ਪੁੱਤ ਓਏ ਮੁੜ।
ਓਏ ਆ ਇੱਥੇ ਹੀ ਆ ਨਹੀਂ।
ਕਿਉਂ ਨੀਵੀਂ ਪਾਈ ਜਾਂਦੀ ਹੁਣ, ਚੱਲ।
ਆ ਵੇਖੋ ਸਾਹੀਵਾਲ ਆ, ਦੁੱਧ ਚਿੱਟਾ ਇਹਦਾ ਵੀਰ ਜੀ?
ਚਿੱਟਾ ਵੀਰ ਜੀ, ਮਹੀਆਂ ਵਰਗਾ।
ਠੀਕ ਆ।
ਬੜੇ ਵੀਰ ਭਾਜੀ ਮੰਗਦੇ ਆ ਸਾਹੀਵਾਲ, ਜਰਸੀ, ਲੱਭਦੀ ਬੜੀ ਘੱਟ ਭਿੰਡਰ ਸਾਹਿਬ।
ਹਾਂਜੀ, ਤੇ ਕਿੰਨਾ ਕਰਨਾ ਮੁੱਲ ਵੀਰੇ ਦਾ?
ਮੁੱਲ ਤੁਹਾਡਾ ਹੀ ਆ ਭਿੰਡਰ ਸਾਹਿਬ।
ਜਾਇਜ਼ ਜਿਹਾ ਕਰਦੇ।
ਮੈਂ ਨਾ ਕਰ ਲਈਏ ਜੇ 160 ਨਾ ਕਰ ਲਈਏ ਮੁੱਲ?
ਕਰਦੇ ਵੀਰ,
ਦੱਸੋ ਕਿੰਨੀ ਛੋਟ ਕਰੀਏ, ਦੱਸੋ ਹੁਣ।
ਜਿੰਨੀ ਕਰਨੀ ਤੇਰਾ ਦਿਲ ਕਰਦਾ ਕਰਦੇ ਮੇਰਾ ਵੀਰ।
ਲੱਖ ਹੀ ਕਰ ਦਈਏ।
ਲੱਖ ਹੀ ਛੋਟ ਕਰ ਦਈਏ।
ਠੀਕ ਆ।
ਹਾਂਜੀ, 60 ਦੀ ਦੇ ਦਈਏ, 60 ਦੀ ਦੇ ਦਈਏ,
ਕਿੰਨੇ ਦੀ ਦੇਣੀ, ਕਿੰਨੇ ਦੀ ਆ? ਹੈਂ? ਨਹੀਂ, ਜਾਇਜ਼ ਜਿਹਾ ਕਰਦੇ ਜੇ ਵੇਚਣੀ ਤੇ।
10 ਹੋਰ, 50,000।
50,000 ਦੀ ਦੇ ਦਈਏ।
ਠੀਕ ਆ,
ਹੋਰ ਹੋਰ ਕਰੋ ਮਾਨ ਤਾਂ।
ਦੱਸੋ ਗੱਲ, ਹੋਰ ਕਰਾਓ ਮਾਨਤਾਨ।
ਕਰਦੇ ਆਪਣੇ ਹਿਸਾਬ ਨਾਲ ਕਰਦੇ, ਮੈਂ ਮੁੱਲ ਲਾਇਆ ਤੇ ਮੁੜ ਕੇ ਤੂੰ ਕਿਹੜਾ ਘੱਟ ਲਾਤਾ।
ਨਹੀਂ, ਆਹ ਚੀਜ਼ ਦਾ ਮੁੱਲ ਪੈਣਾ ਜੀ, ਆ ਵੇਖੋ, ਇਹ ਚੀਜ਼ ਦਾ ਮੁੱਲ ਪੈਣਾ 100 ਚੋਂ ਇੱਕ ਸਾਹੀਵਾਲ ਠੰਡੀ ਹੁੰਦੀ ਆ।
ਆ ਜੀ ਦਾ ਮੁੱਲ ਲੱਗਣਾ ਇਹਦਾ, ਵੇਖੋ ਫੇਰ ਆ ਲਓ,
ਉਹ ਤਾਂ ਡਰ ਗਈ ਭਿੰਡਰ ਸਾਹਿਬ ਅੱਛੀ,
ਠੀਕ ਆ,
ਆ ਲਓ।
ਉਹ ਜੀ ਨਹੀਂ ਕੋਈ ਗੱਲ।
ਲਓ ਜੀ, ਦੱਸ ਦੇ ਕਿੰਨੇ ਕੁ ਦੇਣੀ ਆ।
ਹਾਂਜੀ, ਤੁਸੀਂ ਦੱਸਣਾ ਭਿੰਡਰ ਸਾਹਿਬ।
5 ਹੋਰ 45,000।
ਮੇਰੇ ਵੱਲੋਂ ਭਾਵੇਂ 25,000 ਦੀ ਦੇ ਦੇ,
ਨਹੀਂ, 40,000 ਦੀ ਭਿੰਡਰ ਸਾਹਿਬ ਵੱਛੀ ਦੇ ਦਾਂਗੇ।
ਮੇਰੀ ਮੰਨ ਲਾ ਹੁਣ।
ਨਹੀਂ ਭਾਜੀ, 40,000 ਦੀ ਵੱਛੀ ਦੇ ਦਾਂਗੇ ਭਿੰਡਰ ਸਾਹਿਬ।
ਤਿੰਨ ਹੋਰ ਛੋੜ, 37,000 ਦੀ ਵੱਛੀ ਦੇਵਾਂਗੇ।
ਹੈਂ?
ਹਾਂ, ਨਹੀਂ ਦੇਣੀ ਆ 37,000 ਦੀ, ਕੋਈ ਵੀਰ ਕਸਾਈ ਨਾ ਕਰੇ ਤੇ ਛੋਟ ਛਾਟ ਮਾਨਤਾਨ ਨਾ ਕਰਾਂਗੇ ਭਿੰਡਰ ਸਾਹਿਬ।
ਜਿਹੜੀ ਹਾਂ ਨਾ ਦੇਣੀ ਆ
35,000 ਦੀ
ਨਹੀਂ, 37,000 ਦੀ ਭਿੰਡਰ ਸਾਹਿਬ ਵੱਛੀ ਦੇਵਾਂਗੇ।
37,000 ਦੀ ਸੀ।
ਵੇਖ ਲਾ ਹੈਗਾ ਮਾਨਤਾ
ਨਹੀਂ ਧੱਕਾ ਹੋਣਾ ਭਿੰਡਰ ਸਾਹਿਬ, ਮੁੜ ਕੇ ਵੀਰ ਭਰਾ ਫੇਰ ਵੀ ਛੋਟ ਛਾਟ ਕਰਾਉਂਦੇ ਆ, ਬੜਾ ਪਿਆਰ ਕਰਦੇ ਆ।
ਬਾਕੀ ਸੋਹਣੀ ਆ ਜੀ, ਵੇਖ ਲਓ ਤੇ ਚੰਗੀ ਆ ਜੀ।
ਸੋਹਣੀ ਸੋਹਣੀ ਆ ਭਿੰਡਰ ਸਾਹਿਬ, ਚੰਗੀ ਫੇਸ ਫੂਸ ਵੇਖੋ, ਬਹੁਤ ਸੋਹਣਾ ਸਾਹੀਵਾਲ।
ਰੱਸੀ ਪਵਾ ਲੈਂਦੀ ਉਦਾਂ ਕਿ
ਨਾ
ਨਾ ਨਾ ਨਾ,
ਨਹੀਂ?
ਰੱਸੀ ਨਹੀਂ ਲੈਂਦੀ ਭਿੰਡਰ ਸਾਹਿਬ ਇਹ।
ਠੀਕ ਆ,
ਹਾਂਜੀ, ਆਣ ਦੂਜਾ ਨਗੀਨਾ ਵੇਖੋ, ਜਰਸੀ ਪੰਜਾਬ
ਏਦਾਂ ਕਿਉਂ ਨਹੀਂ ਬਾਲ ਨਹੀਂ ਰੱਖ ਕੇ ਪਤਾ ਸਾਡੇ
ਜਰਸੀ ਆ ਗਈ ਹੈਗੀ ਜੀ।
ਵਾਲੀ ਵੇਖੋ ਇੱਧਰ,
ਆਹ ਵੇਖੋ ਜੀ,
ਥੱਲੇ ਗਏ ਇਦਾਂ ਇਦਾਂ ਹੀ ਵੇਖੋ।
ਇੱਧਰ ਵੇਖੋ,
ਪਹਿਲਾਂ ਵੀਰ ਮੈਨੂੰ ਕਹਿ ਦਿੰਦਾ ਵੀ ਲਾ ਦੇ ਮੁੱਲ ਤੇ ਮੁੜ ਕੇ ਦਿੰਦਾ ਵੀ ਨਹੀਂ।
ਇੱਧਰ ਵੇਖੋ ਭਾਜੀ, ਦੋਵੇਂ ਪਾਸੇ ਪੁੱਤ ਮਾਰਦਾ ਨਾ ਹੋਏ।
ਆ ਲਓ, ਲਓ ਲਓ, ਇੱਧਰ ਵੇਖੋ,
ਆ ਵੇਖੋ,
ਲਓ ਜੀ, ਕਰੋ ਚੈੱਕ, ਜਰਸੀ ਆ ਜੀ।
ਇਹ ਚੀਜ਼ਾਂ ਬਟਾਰ ਨੂੰ ਮਿਲਣੀਆਂ ਜੀ।
ਠੀਕ ਆ,
ਵੇਖੋ
ਵੇਖੋ ਇਹਦਾ, ਛੱਡ ਦੇ ਪੁੱਤ ਓਏ।
ਬਸ ਠੀਕ ਆ ਜੀ, ਠੀਕ ਆ।
ਆ ਵੇਖੋ, ਇਹਦੇ ਕੋਲ ਭਿੰਡਰ ਸਾਹਿਬ ਜਿਹੜਾ 10 ਕਿਲੋ ਪੱਕਾ ਲੀਟਰ ਨਾਲ ਮਿਣ ਕੇ ਦਵਾਂਗੇ।
ਕਿੰਨਾ ਦੁੱਧ ਵੀਰ ਇਹਦੇ ਕੋਲ? ਅੱਛਾ,
ਹਾਂਜੀ, 9 ਕਿਲੋ ਦੀ ਗਰੰਟੀ ਹੋਊਗੀ ਜੇ ਕੋਈ ਵੀਰ ਆਨਲਾਈਨ ਮੰਗਾਊਗਾ ਤੇ।
ਤੇ ਬੱਚਾ ਮਗਰ ਕੀ ਆ?
ਚੋਬਰ
ਚੋਪਰ ਹੀ ਆ ਭਾਜੀ।
ਵੱਛਾ ਆ ਗਿਆ ਹੈ।
ਹਾਂਜੀ,
ਠੀਕ ਹੈ। ਸੂਆ ਕਿੰਨਵਾਂ ਹੋਊ ਇਹਦਾ?
ਸੂਆ ਦੂਜਾ ਭਿੰਡਰ ਸਾਹਿਬ ਇਹਦਾ।
ਠੀਕ ਹੈ ਜੀ, ਤੋਰੋ ਜੀ ਇਹਨੂੰ ਵੀ।
ਹਾਂਜੀ, ਤੋਰ ਪੁੱਤ ਓਏ।
ਦੁੱਧ ਕਿੰਨਾ ਦੱਸਿਆ? 9 ਕਿਲੋ।
ਦੁੱਧ ਭਿੰਡਰ ਸਾਹਿਬ 10 9 ਦੀ ਗਰੰਟੀ ਦਵਾਂਗੇ, ਜੇ ਸਾਡੇ ਘਰ ਕੋਈ ਵੀਰ ਚਾਹੂਗਾ 10 ਕਿਲੋ ਚਵਾਵਾਂਗੇ। ਝੂਠ ਮਾਰ
ਦੇਖੋ।
ਠੀਕ ਹੈ।
ਕੇ ਨਹੀਂ ਮਾਲ ਭਾਜੀ ਵੇਚਣਾ, ਪਿਓਰ ਪੰਜਾਬ ਵਾਲੀ ਜਰਸੀ ਵੇਖੋ।
ਹਾਂਜੀ, ਜਰਸੀ ਆ ਜੀ, ਜਰਸੀ
ਹਾਂਜੀ,
ਸੋਹਣੀ ਆ ਜੀ। ਬਾਕੀ ਜਿੱਡਾ ਕੁ ਜਰਸੀਆਂ ਦਾ ਕੱਦ ਹੁੰਦਾ ਓਡਾ ਕੁ ਥਣ ਵੀ ਸੋਹਣਾ ਲੱਗਾ ਵਾ।
ਬਹੁਤ ਚੰਗੀ ਆ ਵੀਰ ਜੀ, ਜਿੰਨੀ ਆ ਸਾਰੀ ਸਾਫ ਆ, ਸਾਂਭਣ ਵਾਲੀ ਆ ਵੱਛੀ ਵੀਰ ਜੀ, ਰੁਲੇ ਘਰੋਂ ਆਈ ਆ।
ਆਹ ਵੇਖੋ, ਕਰੋ ਚੈੱਕ। ਵੀਰ ਮੁੱਲ ਘੱਟ ਕਰ ਲੈਂਦਾ ਜਦੋਂ ਮੁੜ ਕੇ ਫੋਨ ਲਾਇਆ, ਹੁਣ ਭਾਵੇਂ ਵੀਡੀਓ ਤੋਂ ਭਾਵੇਂ ਵੱਧ ਕਰ ਲੈ, ਮੁੜ ਕੇ ਮੰਨ ਜਾਂਦਾ ਜੀ।
ਇਹ ਥੋੜਾ ਬਹੁਤਾ ਭਿੰਡਰ ਸਾਹਿਬ ਵੇਖੋ ਇੱਧਰ, ਇਹ ਭਾਜੀ
ਆ ਜਾ ਵੀਰ, ਮੋੜ ਲਿਆ, ਆ ਜਾ।
ਇਹ ਨਹੀਂ
ਫਰਿੱਜਾਂ ਆਈਆਂ, ਹੀਟਰ ਆਖੀ ਦਾ ਨਾ, ਇਹ ਫਰਿੱਜਾਂ ਆਈਆਂ ਵੇਖੋ।
ਫੇਰ ਪਾਂ ਥੱਲੇ ਬਹਿ ਜਾਓ, ਆ ਲਓ, ਲਓ ਜੀ, ਲਓ ਜੀ,
ਆ ਲਓ, ਇਹ ਲੱਭਣੀਆਂ ਨਹੀਂ ਕਿਤੇ।
ਲਓ ਜੀ,
ਵੇਖੋ ਇੱਧਰ,
ਲੈ ਪਤਾ
ਠੰਡੀ।
ਬੱਚਾ ਮਰ ਜੇ ਨਾ ਪਹਾੜਾ ਪਾਉਣ ਦੀ ਲੋੜ, ਨਾ ਕੱਖ ਸੁੱਤੇ ਉੱਠਦੇ ਥੱਲੇ ਬਹਿ ਜਾਈਏ।
ਹਾਂਜੀ ਹਾਂਜੀ,
ਇੱਧਰ ਇਹੋ ਜੀ ਇੱਥੇ ਹੀ ਆ ਬੱਚਾ ਤੇਰਾ।
ਵੇਖੋ ਜਰਸੀ ਆ ਜੀ, ਸੋਹਣੀ ਸੁਨੱਖੀ ਪੂਰੀ ਆ, ਕੁਆਲਿਟੀ ਚੰਗੀ ਆ ਜੀ। ਬਾਕੀ ਗਾਂਹ ਬੱਚੇ ਬੁੱਚੇ ਕਿਸੇ ਨੇ ਲੈਣੇ ਹੋਣ ਤੇ ਚੰਗੇ ਪਾ ਸਕਦੀ ਆ।
ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 12-13 ਕਿਲੋ।
ਠੀਕ ਆ।
ਐਵੇਂ ਆਪਾਂ 14-15 ਨਹੀਂ ਕਹਿਣਾ, ਆਪਣੇ ਅਗਲੀ ਗਾੜੀ ਸੇਵਾ ਭਿੰਡਰ ਸਾਹਿਬ।
ਤੇ ਮੁੱਲ ਕਿੰਨਾ ਕਰਨਾ?
ਮੁੱਲ 45,000 ਭਿੰਡਰ ਸਾਹਿਬ।
ਠੀਕ ਠੀਕ ਆ।
ਹਾਂਜੀ।
ਤੇ ਛੋੜ ਕਿੰਨੀ ਕਰ ਦੇਗਾ?
ਪੰਜ ਹੋਰ।
5000।
ਹੋਰ ਹੈਗਾ ਕੋਈ ਮਾਣ ਤਾਣ ਕਿ ਨਹੀਂ?
ਹਾਂਜੀ, ਥੋੜਾ ਬਹੁਤਾ ਕਰ ਦਈਏ।
ਕਿੰਨੇ ਕੁ ਦਾ?
ਹਾਂਜੀ।
ਕਿੰਨੇ ਕੁ ਦਾ?
35 ਦੀ ਵੀ ਦੇ ਦਾਂਗੇ ਜੇ ਵੀਰ, 70 ਦੀਆਂ ਇਕੱਠੀਆਂ ਦੇ ਦਾਂਗੇ ਭਿੰਡਰ ਸਾਹਿਬ। 50 ਕਿਲੋਮੀਟਰ ਤੇ ਪਹੁੰਚ ਕਰ ਦਾਂਗੇ 70 ਚ।
ਤਿੰਨ ਹੋਰ ਛੋੜ।
ਦੋਵਾਂ ਦਾ ਜੋੜੇ ਦਾ ਹੀ।
ਦੋਵਾਂ ਜੋੜੇ ਦਾ ਜੀ।
ਦੋਵਾਂ ਜੋੜੇ ਦੇ 50 ਕਿਲੋਮੀਟਰ ਤੇ ਪਹੁੰਚ ਵੀਰ ਜਿੱਥੇ ਮਰਜ਼ੀ ਕੋ ਕਰਾ ਲੇ, ਸਾਡੇ ਕੋਲ 50 ਤੋਂ ਵੱਧ ਅਗਲੇ ਦਾ ਗਾੜੀ ਖਰਚਾ ਪਊਗਾ ਭਿੰਡਰ ਸਾਹਿਬ।
ਫੋਨ ਲਾ ਲਿਆ ਕੋਈ, ਹਨਾ? ਠੀਕ ਹੈ।
ਹਾਂਜੀ।
ਵੀਰ ਨੇ ਮਾਣ ਤਾਣ ਖੁੱਲਾ ਕਰ ਦੇਣਾ, ਇਹ ਫੋਨ ਲਾ ਲਿਓ ਵੀਰ ਨੂੰ।
ਖੁੱਲਾ ਕਰ ਦਾਂਗੇ ਵੀਰ ਜੀ, 70,000 ਚ ਪਹੁੰਚ ਕਰ ਦਾਂਗੇ ਜੋੜੇ ਦੀ, ਕੋਈ ਵੀਰ ਫੋਨ ਲਾਊਗਾ ਤੇ।
ਕੋਈ ਪਤਾ ਨਹੀਂ ਕਿੰਨੇ ਦਾ ਦੇ ਦੇਣਾ ਜੋੜਾ ਨੇ।
ਨਹੀਂ ਵੀਰ ਜੀ, ਜ਼ਿਆਦਾ ਨਹੀਂ ਤਾਂ ਕੰਮ ਮਾਲ ਲੱਭਦਾ ਬੜਾ ਘੱਟ ਭਿੰਡਰ ਸਾਹਿਬ।
ਅਸੀਂ ਥੋੜਾ ਧੱਕਾ ਕਰਨਾ, ਜਿੰਨੇ ਖੜਨਾ ਵਪਾਰੀ ਭਰਾ ਹੀ ਲੈ ਜਾਂਦੇ ਨਾਲੇ।
ਕੋਈ ਨਹੀਂ, ਵਪਾਰੀ ਵੀਰ ਭਰਾ ਦਾ ਮਾਣ ਫੁੱਲ ਕਰਾਂਗੇ ਭਿੰਡਰ ਸਾਹਿਬ, ਗੱਲ ਹੀ ਕੋਈ ਨਹੀਂ ਆ।
ਤੁਸੀਂ ਆਪੇ ਦੱਸਦੇ, ਵਪਾਰੀ ਲੈ ਜਾਂਦੇ ਸਾਡੇ ਕੋਲ।
ਬਹੁਤ ਬਹੁਤ ਭਾਜੀ ਮਾਲ ਵਪਾਰੀ ਵੀਰ ਖਾਂਦੇ ਦੂਰੋਂ ਦੂਰੋਂ ਆ ਕੇ ਤੇ।
ਠੀਕ ਆ।
ਹਾਂਜੀ।
ਤੇ ਆਹ ਜਿਹੜੀ ਇਹਦੇ ਬਾਰੇ ਦੱਸੀ ਹੈ।
ਇਹਦੇ ਵੀਰ ਜੀ ਇੱਕ ਨਾ ਪੀਸ ਹੀ ਪਾਇਆ ਵਾ, ਕਿਤੇ
ਨਗੀਨਾ।
ਠੀਕ ਆ।
ਧੁੱਪ ਲੱਗੀ ਹੁੰਦੀ ਨਾ ਕਿਤੇ ਤੇ 5000 ਹੀ ਵੱਛੀ ਵੱਧ ਜਾਣੀ, ਰੰਗ ਏਡਾ ਨਿਕਲਣਾ ਸੀ ਇਹਦਾ।
ਹਾਂ, ਠੀਕ ਆ।
ਹਾਂਜੀ।
ਇੰਨੀ ਚਮਕਾ ਗੋਹੇ ਨਾਲ ਨਹੀਂ ਸਾਨੂੰ ਸੋਹਣੀ ਲੱਗਣ ਦੀ, ਅਗਲੇ ਨੂੰ ਕੀ ਲੱਗਣੀ ਆ।
ਠੀਕ ਠੀਕ ਠੀਕ।
ਹਾਂਜੀ।
ਤੇ ਜਦੋਂ ਉਹਨੂੰ ਕੋਈ ਆਊ ਉਦੋਂ ਨਵਾ ਦੀ।
ਨਹੀਂ ਨਹੀਂ ਭਾਜੀ, ਫਿਰ ਕੀ ਫਾਇਦਾ ਹੁਣ ਤੇ ਜਦੋਂ ਆਪਣੀ YouTube ਤੇ ਪੈ ਗਈ ਕਾਲਮੇ ਚ ਘੁੰਮੇਗੀ ਤੇ ਫਿਰ ਕੀ ਫਾਇਦਾ ਉਹਨੂੰ ਨਵਾਉਣ ਧਵਾਉਣ ਦਾ ਵਿਚਾਰੇ ਨੂੰ।
ਧੁੱਪ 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 ਲੱਗ ਜਾਣੀ ਆ, ਕੋਈ ਨਹੀਂ।
ਨਹੀਂ ਨਹੀਂ ਨਹੀਂ, ਹੁਣ ਤਾਂ ਵੀਰ ਭਰਾ ਆਪਣੇ ਘਰ ਖੜ ਕੇ ਭਾਊ ਕਰਮ ਵਾਲੇ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਭਿੰਡਰ ਸਾਹਿਬ 6 ਕਿਲੋ ਹੋਊਗਾ, ਵੱਛੀ ਕੋ ਲੀਟਰ ਵਾਲਾ ਮਿਣ ਕੇ ਦਵਾਂਗੇ।
ਠੀਕ ਆ, ਤੋਰੋ ਵੀਰ ਜੀ ਇਹਨੂੰ।
ਹਾਂਜੀ, ਤੋਰ ਪੁੱਤ ਬਾਈ।
ਤੇ ਇਹਦਾ ਸੂਆ ਕਿੰਨਾ ਵਾ?
ਸੂਆ ਵੀਰ ਜੀ ਪਹਿਲਾ ਵਾ, 2 ਮਹੀਨੇ ਹੋ ਗਏ ਵੱਛੀ ਮੰਨ ਲਓ ਇਹਨੂੰ, ਗਾੜੀ ਪਤਾ ਨਹੀਂ ਵੀਰ ਜੀ ਨਿਕਲੇ ਨਾ ਨਿਕਲੇ ਵੀਰ ਕਿਸੇ ਦੀ ਕਿਸਮਤ, ਜਿੱਦਾਂ ਸਾਨੂੰ ਘਰ ਵਾਲਿਆਂ ਕਿਹਾ ਉਦਾਂ ਆਪਾਂ ਕਹਿਤਾ ਭਿੰਡਰ ਸਾਹਿਬ।
ਠੀਕ ਆ।
ਹਾਂਜੀ।
ਆ ਵੇਖੋ, ਕਰੋ ਚੈੱਕ ਜੀ, ਥਣ ਸੋਹਣੇ ਲੱਗੇ ਇਹਦੇ। ਇਹਨੂੰ ਰੱਸੀ ਪਾਉਣੀ ਪੈਂਦੀ ਵੀਰ ਜੀ?
ਇਹਨੂੰ ਭਿੰਡਰ ਸਾਹਿਬ ਪਾਉਣੀ ਆ।
ਠੀਕ ਆ।
ਹਾਂਜੀ, ਜਵਾਬ ਸੁਣਾ ਇੱਕ ਨੰਬਰ ਹੋਊਗਾ ਵੱਛੀ ਦਾ ਭਿੰਡਰ ਸਾਹਿਬ।
ਠੀਕ ਆ ਜੀ।
ਹਾਂਜੀ।
ਆ ਜਾ ਵੀਰ, ਮੋੜ ਲਿਆ, ਆ ਜਾ।
ਬੜੇ ਵੀਰ ਭਰਾ ਭਾਈ ਤੋਕੜਾਂ ਵੀਰ ਵਾਲੇ ਫੋਨ ਕਰਦੇ ਗਾਈਆਂ ਵਾਲੇ, ਤੋਕੜ ਵੱਛੀ ਲੱਭਦੀ ਘੱਟ ਹੈ ਭਿੰਡਰ ਸਾਹਿਬ।
ਹਾਂਜੀ ਹਾਂਜੀ। ਜੀ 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 ਜੀ। ਬਾਕੀ ਕੱਦ ਕਾਠ ਚੰਗਾ ਵੱਡਾ ਸੋਹਣਾ ਵਾ ਜੀ।
ਪ੍ਰਿੰਟ ਵੇਖੋ, ਯਾਦ ਵੇਖੋ ਕਿੱਡੀ ਆ। ਹਾਂਜੀ।
ਥਣ ਵੀ ਸੋਹਣੇ ਲੱਗੇ ਆ।
ਵੱਛੀ ਵੀਰ ਜੀ 75,000 ਦੀ ਆ ਤਿਆਰ ਹੋਈ, ਜਿਹੜੇ ਵੀਰ ਨੂੰ ਪਰਖੋ ਇਹਨੇ ਮਿੰਟ ਚ ਮੰਗ ਲੈਣੀ ਆ।
ਜੀ ਜੀ ਜੀ। ਹਾਂਜੀ। ਵੇਖੋ ਜੀ, ਪ੍ਰਿੰਟ ਪ੍ਰਿੰਟ ਚੰਗਾ ਇਹਦਾ। ਤੇ ਸਾਜਰ ਨੇ ਵੀਰ ਜੀ ਇਹਨੇ ਕਿੰਨਾ ਕੁ ਦੁੱਧ ਚਵਾਇਆ?
ਉਹਦੇ ਵੀਰ ਨੇ 14-15 ਕਿਲੋ ਚੋਇਆ, ਗਾੜੀ ਤੇ ਪਤਾ ਨਹੀਂ ਭਾਜੀ ਚੋਇਆ ਤਾਂ ਨਹੀਂ ਚੋਇਆ, ਝੂਠ ਮਾਰਦੇ ਆਪਾਂ ਕਿਹੜੇ ਚੋਇਆ ਵਾ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੁਹਾਡਾ ਹੀ ਆ ਭਿੰਡਰ ਸਾਹਿਬ।
ਦੱਸ ਦੇ ਜਾਇਜ਼ ਜਿਹਾ।
ਕਰ ਲਈਏ 5000 ਰੁਪਈਆ।
ਜਾਇਜ਼ ਜਿਹਾ ਕਿਹਾ ਵਾ, ਜ਼ਿਆਦਾ ਨਹੀਂ ਮੰਗਣ ਨੂੰ ਕਿਹਾ।
ਪੰਜ ਹੋਰ ਛੋੜ।
20,000 ਦੀ ਦੇ ਦਈਏ।
20,000 ਦੀ।
ਛੋੜ।
ਤਿੰਨ ਹੋਰ, 17,000 ਦੀ ਵੱਛੀ ਦੇ ਦਾਂਗੇ।
ਤਿੰਨ ਹੋਰ 17,000 ਦੀ, 50 ਕਿਲੋਮੀਟਰ ਤੇ ਪਹੁੰਚ 17,000 ਚ।
ਦੇਣੀ 15 ਦੀ। 15 ਦੀ, 15 ਦੀ ਦੇ ਦੇਣੀ ਤੂੰ।
ਨਹੀਂ, ਧੱਕਾ ਜੂਗਾ।
ਦੇ ਦੇਣੀ, ਮੈਨੂੰ ਪਤਾ ਆ ਕਿ।
ਫਿਰ 15 ਦੀ ਲੈਣੀ ਤੇ ਫਿਰ ਪਹੁੰਚ ਨਹੀਂ ਜੇ ਚੰਗੀ।
ਪਹੁੰਚ ਨਹੀਂ ਭਾਜੀ 15,000 ਚ ਹੋਣੀ ਭਿੰਡਰ ਸਾਹਿਬ ਫਿਰ।
15,000 ਚ ਪਹੁੰਚ ਨਹੀਂ ਜੇ, ਆਪਣੀ ਮਰਜ਼ੀ ਨਾਲ ਛੋਟ
ਠੀਕ
ਉਹ ਵੀਰ ਦਾ ਕਰਾ, 17 ਦੀ ਪਹੁੰਚ ਕਰਾਂਗੇ,
ਕਰਾਂਗੇ।
ਠੀਕ ਹੈ।
50 ਕਿਲੋਮੀਟਰ ਤੇ ਦੂਰ ਨਹੀਂ।
17 ਦੀ ਪਹੁੰਚ।
ਬਾਕੀ ਫੋਨ ਲਾ ਲੈ ਹਨਾ।
ਕਿਉਂ ਵੀਰ ਭਰਾ ਪਹੁੰਚ ਕਰਾ ਹੀ ਲੈਂਦੇ ਆ ਬਦੋ ਬਦੀ ਸਾਡੇ ਕੋਲ, ਅਸੀਂ ਕਹਿੰਦੇ ਤਾਂ ਨਹੀਂ, ਫਿਰ ਵੀ ਵੀਰ ਭਰਾ ਕਰਾ ਹੀ ਲੈਂਦੇ ਆ।
ਹਾਂ, ਠੀਕ ਠੀਕ ਠੀਕ।
ਹਾਂਜੀ, ਤੇ 15,000 ਚ ਵੀ 17,000 ਚ ਪਹੁੰਚ ਕਰ ਦਾਂਗੇ 50 ਕਿਲੋਮੀਟਰ ਤੇ ਭਿੰਡਰ ਸਾਹਿਬ।
ਕਰਨੀ ਕੋਈ ਗੱਲਬਾਤ ਹੋਰ?
ਨਹੀਂ ਬਸ ਵੀਰ ਜੀ, ਸੂਈਆਂ ਸੋਈਆਂ ਕੋਈ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਖੜੇ ਭਿੰਡਰ ਸਾਹਿਬ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਕੀ ਆਹੀ ਤਿੰਨ ਆ ਪਸ਼ੂ, ਸੂਈਆਂ ਹੈਗੀਆਂ ਤੇ ਆ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।